ਜਿਸ ਡੋਨਲਡ ਟਰੰਪ ਨੂੰ ਭਾਰਤ ਆਪਣਾ ਬੈਸਟ ਫਰੈਂਡ ਕਹਿੰਦਾ ਸੀ, ਉਸੇ ਡੋਨਲਡ ਟਰੰਪ ਨੇ 25% ਟੈਰਿਫ ਲਗਾ ਦਿੱਤਾ ਹੈ ਭਾਰਤ ਤੇ। ਉਸ ਦਾ ਅਸਰ ਹੁਣ ਕੀ ਹੋਵੇਗਾ ਭਾਰਤੀਆਂ ਤੇ? ਕੀ ਨੌਕਰੀਆਂ ਤੇ ਕੋਈ ਅਸਰ ਹੋਏਗਾ? ਕੋਈ ਆਮ ਇਨਸਾਨਾਂ ਦੀ ਜੇਬ ਤੇ ਕੋਈ ਅਸਰ ਹੋਏਗਾ? ਕੋਈ ਮਹਿੰਗਾਈ ਵਧੇਗੀ? ਅਤੇ ਕਿਹੜੀਆਂ ਚੀਜ਼ਾਂ ਦੇ ਵਿੱਚ ਇਹ ਟੈਰਿਫ ਲੱਗਾ ਹੈ ਅਤੇ ਇਸ 25% ਟੈਕਸ ਦਾ ਮਤਲਬ ਕੀ ਹੈ? ਜੇਕਰ ਤੁਸੀਂ ਭਾਰਤ ਦੇ ਵਾਸੀ ਹੋ ਤਾਂ ਤੁਹਾਨੂੰ ਇਹ ਚੀਜ਼ਾਂ ਸਮਝਣੀਆਂ ਜ਼ਰੂਰੀ ਨੇ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ nationpost ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਬਹੁਤ ਵਾਰ ਇਹ ਕਿਹਾ ਗਿਆ ਹੈ ਕਿ ਭਾਰਤ ਅਤੇ ਅਮਰੀਕਾ ਦੇ ਰਿਸ਼ਤੇ ਬਹੁਤ ਵਧੀਆ ਹੋ ਰਹੇ ਨੇ, ਭਾਰਤ ਅਤੇ ਅਮਰੀਕਾ ਆਪਸ ਦੇ ਵਿੱਚ ਬੈਸਟ ਫਰੈਂਡ ਨੇ। ਬਹੁਤ ਵਾਰ ਡੋਨਲਡ ਟਰੰਪ ਨੂੰ ਜੋ ਹੈ ਉਹ ਸਟੇਜ ਤੇ ਦੇਖਿਆ ਗਿਆ ਹੈ ਕਿ ਉਹ ਮੋਦੀ ਦੇ ਫੈਨ ਆਪਣੇ ਆਪ ਨੂੰ ਦੱਸਦੇ ਨੇ ਤੇ ਮੋਦੀ ਵੀ ਜਿਹੜੇ ਨੇ ਉਹ ਗਲ ਲਗਾਉਂਦੇ ਨੇ ਡੋਨਲਡ ਟਰੰਪ ਨੂੰ। ਪਰ ਡੋਨਲਡ ਟਰੰਪ ਹਮੇਸ਼ਾ ਦਿਲ ਦੇ ਵਿੱਚ ਕੀ ਇੱਕ ਖਾਰ ਲੈ ਕੇ ਤੁਰਦੇ ਨੇ ਭਾਰਤ ਦੇ ਲਈ? ਆਖਿਰਕਾਰ ਉਹਨਾਂ ਦੇ ਬਹੁਤ ਵਾਰ ਬੋਲ ਅਜਿਹੇ ਆਏ ਨੇ ਜਿਸ ਦੇ ਨਾਲ ਭਾਰਤ ਨੂੰ ਤਕਲੀਫ ਹੋਈ ਹੈ ਤੇ ਇਸ ਵਾਰ ਤਾਂ ਉਹਨਾਂ ਨੇ ਹੱਦ ਪਾਰ ਕਰ ਦਿੱਤੀ ਹੈ। ਪਹਿਲਾਂ ਤਾਂ ਇਹ ਕਹਿ ਦਿੱਤਾ ਕਿ ਭਾਰਤ ਦੀ ਅਰਥ ਵਿਵਸਥਾ ਜਿਹੜੀ ਹੈ ਉਹ ਸਹੀ ਨਹੀਂ ਹੈ, ਮੈਂ ਪਾਕਿਸਤਾਨ ਦੇ ਨਾਲ ਕੰਮ ਕਰਾਂਗਾ, ਮੈਂ ਪਾਕਿਸਤਾਨ ਦੇ ਵਿੱਚੋਂ ਤੇਲ ਲੱਭਾਂਗਾ। ਪਾਕਿਸਤਾਨ ਤੋਂ ਕੀ ਭਾਰਤ ਦੀ ਹਾਲਤ ਸੱਚੀ ਬੁਰੀ ਹੈ? ਕੀ ਭਾਰਤ ਨੂੰ ਨੀਚਾ ਦਿਖਾਉਣ ਦੇ ਲਈ ਜੋ ਹੈ ਡੋਨਲਡ ਟਰੰਪ ਨੇ ਅਜਿਹਾ ਕਿਹਾ? ਇਹ ਤਾਂ ਛੱਡੋ, ਪਰ ਉਹਨਾਂ ਨੇ 25% ਦਾ ਟੈਰਿਫ ਜਿਹੜਾ ਹੈ ਉਹ ਭਾਰਤ ਦੇ ਉੱਤੇ ਲਗਾ ਦਿੱਤਾ ਤੇ ਕਿਹਾ ਕਿ ਇਹ ਰੂਸ ਤੋਂ ਸਮਾਨ ਖਰੀਦਦੇ ਨੇ, ਇਸ ਕਰਕੇ ਜਿਹੜਾ ਹੈ ਉਹ ਡੋਨਲਡ ਟਰੰਪ ਇੱਥੇ ਪੈਨਲਟੀ ਵੀ ਲਗਾਉਣਗੇ। ਹੁਣ ਉਹ 25% ਟੈਰਿਫ ਦਾ ਮਤਲਬ ਕੀ ਹੈ ਜੋ 1 ਅਗਸਤ ਤੋਂ ਡੋਨਲਡ ਟਰੰਪ ਨੇ ਜੋ ਹੈ ਭਾਰਤ ਦੇ ਵਿੱਚ ਲਾਗੂ ਕਰ ਦਿੱਤਾ ਹੈ? ਕਿ ਇਸ ਦਾ ਅਸਰ ਕੋਈ ਆਮ ਲੋਕਾਂ ਤੇ ਵੀ ਹੋਵੇਗਾ? ਇਸ ਦੇ ਬਾਰੇ ਸਾਰੀ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕਰਦੇ ਆ। ਜੀ ਹਾਂ, ਦੱਸ ਦਈਏ ਕਿ ਭਾਰਤ ਤੇ 25% ਟੈਰਿਫ ਦਾ ਮਤਲਬ ਹੈ ਕਿ ਹੁਣ ਕੋਈ ਵੀ ਸਮਾਨ ਜਿਹੜਾ ਹੈ ਉਹ ਮਹਿੰਗੇ ਰੇਟ ਤੇ ਅਮਰੀਕਾ ਦੇ ਵਿੱਚ ਜਿਹੜਾ ਹੈ ਉਹ ਮਿਲੇਗਾ ਅਤੇ ਅਮਰੀਕਾ ਦੇ ਵਿੱਚ ਇਸ ਟੈਰਿਫ ਦੇ ਨਾਲ ਕੀ ਅਸਰ ਹੋਵੇਗਾ, ਕੀ ਸਾਰਾ ਕੁਝ ਹੋਵੇਗਾ, ਤੁਹਾਨੂੰ ਦੱਸਦੇ ਹਾਂ। ਦਰਅਸਲ ਜਿਹੜੇ ਮਾਹਿਰ ਨੇ ਉਹ ਆਖ ਰਹੇ ਨੇ ਕਿ ਟੈਰਿਫ ਲਗਾਉਣ ਦੇ ਨਾਲ ਭਾਰਤ ਦੀ ਜੀਡੀਪੀ ਦੇ ਵਿੱਚ ਥੋੜਾ ਜਿਹਾ ਅਸਰ ਜਿਹੜਾ ਹੈ ਉਹ ਦੇਖਣ ਨੂੰ ਮਿਲ ਸਕਦਾ ਹੈ। 25% ਟੈਰਿਫ ਦੀ ਦਰ ਜਿਹੜੀ ਹੈ ਉਹ ਉਹਨਾਂ ਨੇ ਕਿਹਾ ਕਿ ਨੈਗੇਟਿਵ ਹੈ, ਨਕਾਰਾਤਮਕ ਹੈ, ਕਿਉਂਕਿ ਉਹਨਾਂ ਨੇ ਕਿਹਾ ਕਿ ਵੀਅਤਨਾਮ, ਇੰਡੋਨੇਸ਼ੀਆ ਅਤੇ ਫਿਲੀਪੀਨਸ ਵਰਗੇ ਦੇਸ਼ਾਂ ਦੇ ਵਿੱਚ ਜਿਹੜਾ ਹੈ ਉਹ ਘੱਟ ਟੈਰਿਫ ਹੈ। ਫਾਰਮਾ ਜਿਹੇ, ਕਿਉਂਕਿ ਇਹਨਾਂ ਤੇ ਸਭ ਤੋਂ ਜ਼ਿਆਦਾ ਅਸਰ ਕਿਹਦੇ ਤੇ ਹੋਏਗਾ? ਇਹ ਸਭ ਤੋਂ ਜ਼ਿਆਦਾ ਟੈਕਸਟਾਈਲ ਇੰਡਸਟਰੀ ਤੇ ਇਹਦਾ ਅਸਰ ਦੇਖਣ ਨੂੰ ਮਿਲੇਗਾ। ਫਾਰਮਾ ਇੰਡਸਟਰੀ ਦੇ ਵਿੱਚ ਦਵਾਈਆਂ ਜਿੱਥੇ ਬਣਦੀਆਂ ਨੇ ਉਹਦੇ ਵਿੱਚ ਦੇਖਣ ਨੂੰ ਮਿਲੇਗਾ। ਇਲੈਕਟ੍ਰੋਨਿਕਸ ਜਿਹੜੀ ਚੀਜ਼ਾਂ ਬਣਨਗੀਆਂ ਉਹਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਨੇ ਉਹ ਦੇਖਣ ਨੂੰ ਮਿਲਣਗੀਆਂ, ਕਿਉਂਕਿ ਇਸ ਦੇ ਨਾਲ ਜਦੋਂ ਚੀਜ਼ਾਂ ਮਹਿੰਗੀਆਂ ਹੋਣਗੀਆਂ ਉਹਨਾਂ ਦਾ ਡਿਮਾਂਡ ਘਟੇਗਾ ਤੇ ਡਿਮਾਂਡ ਘਟਣ ਦੇ ਨਾਲ ਜਿਹੜੀਆਂ ਮੁਸ਼ਕਿਲਾਂ ਆਉਣਗੀਆਂ ਉਹ ਭਾਰਤ ਨੂੰ ਹੋ ਸਕਦਾ ਹੈ ਕਿ ਉਹ ਸਹਿਣਾ ਪਵੇ। ਹੁਣ ਤੁਹਾਨੂੰ ਦੱਸਦੇ ਹਾਂ ਕਿ ਕਸਟਮ ਅਤੇ ਬਾਰਡਰ ਪ੍ਰੋਟੈਕਸ਼ਨ ਦੇ ਨਵੇਂ ਜਿਹੜੇ ਟੈਰਿਫ ਰੂਲਸ ਹੈ ਉਹ 25% ਹੈ। ਟਰੰਪ ਨੇ ਰੂਸ ਦੇ ਨਾਲ ਵਪਾਰ ਦੇ ਚੱਲਦੇ ਭਾਰਤ ਤੇ ਪੈਨਲਟੀ ਵੀ ਲਗਾਉਣ ਦੀ ਧਮਕੀ ਦਿੱਤੀ ਹੈ। ਤੁਹਾਨੂੰ ਦੱਸ ਦਈਏ ਕਿ ਔਸਤਨ ਕਰੀਬ 10% ਟੈਰਿਫ ਪਹਿਲਾਂ ਲੱਗਦਾ ਸੀ, ਹੁਣ 25% ਟੈਰਿਫ ਦੇ ਕਾਰਨ ਭਾਰਤ ਦੇ ਵਿੱਚ ਜਾਣ ਵਾਲੇ ਸਮਾਨ ਜਿਵੇਂ ਕਿ ਦਵਾਈਆਂ, ਕੱਪੜੇ ਅਤੇ ਇੰਜੀਨੀਅਰਿੰਗ ਜਿਹੜੇ ਪ੍ਰੋਡਕਟਸ ਨੇ ਉਹ ਮਹਿੰਗੇ ਹੋ ਸਕਦੇ ਨੇ। ਇਸ ਦੇ ਨਾਲ ਅਮਰੀਕੀ ਬਾਜ਼ਾਰ ਦੇ ਵਿੱਚ ਭਾਰਤੀ ਪ੍ਰੋਡਕਟਸ ਦੀ ਮੰਗ ਘਟ ਸਕਦੀ ਹੈ। ਭਾਰਤ ਦਾ ਅਮਰੀਕਾ ਦੇ ਨਾਲ ਟ੍ਰੇਡ ਸਰਪਲਸ ਦਾ ਜਿਹੜਾ ਹੈ ਉਹ ਘਟ ਸਕਦਾ ਹੈ। ਭਾਰਤ ਨੂੰ ਦੋਸਤ ਹਾਲਾਂਕਿ ਅਮਰੀਕਾ ਮੰਨਦਾ ਸੀ। ਹੁਣ ਤੁਹਾਨੂੰ ਦੱਸਦੇ ਹਾਂ ਕਿ ਕਿਹੜੀਆਂ ਚੀਜ਼ਾਂ ਤੇ ਅਸਰ ਜਿਹੜਾ ਹੈ ਉਹ ਦੇਖਣ ਨੂੰ ਮਿਲੇਗਾ। ਸਭ ਤੋਂ ਪਹਿਲਾਂ ਤਾਂ ਜੁਐਲਰੀ ਤੇ, ਮਤਲਬ ਜਿਹੜੇ ਹੀਰੇ, ਸੋਨਾ, ਚਾਂਦੀ ਨੇ, ਉਸ ਤੇ ਅਸਰ ਦੇਖਣ ਨੂੰ ਮਿਲੇਗਾ। ਭਾਰਤ ਤੋਂ ਅਮਰੀਕਾ ਜਿਹੜਾ ਹੈ ਉਹ 9 ਅਰਬ ਡਾਲਰ ਦਾ ਬਿਜ਼ਨਸ ਜਿਹੜਾ ਹੈ ਉਹ ਹੀਰੇ ਅਤੇ ਜੁਐਲਰੀ ਦਾ ਕਰਦਾ ਹੈ ਅਤੇ ਜ਼ਿਆਦਾ ਜਿਹੜੀ ਜੁਐਲਰੀ ਆ ਉਹ ਜਾਂਦਾ ਹੈ ਨਾ, ਜਿਸ ਦੇ ਨਾਲ ਇੱਕ ਲੈਬ ਬਣਿਆ ਹੋਇਆ ਹੈ, ਜਿਸ ਦੇ ਨਾਲ ਬਹੁਤ ਸਾਰੀਆਂ ਜੁਐਲਰੀ ਜਿਹੜੀਆਂ ਨੇ ਉਹ ਜੋ ਹੈ ਅਮਰੀਕਾ ਦੇ ਵਿੱਚ ਜਾਂਦੀਆਂ ਨੇ। ਹੁਣ ਜਦੋਂ ਟੈਰਿਫ ਇਹਨਾਂ ਤੇ ਲੱਗੇਗਾ ਤੇ ਇਹ ਆਟੋਮੈਟਿਕ ਜਿਹੜੀਆਂ ਨੇ ਉਹ ਚੀਜ਼ਾਂ ਜੋ ਹੈ ਉਹ ਅਮਰੀਕਾ ਦੇ ਵਿੱਚ ਮਹਿੰਗੀਆਂ ਹੋ ਜਾਣਗੀਆਂ। ਉਸ ਦੇ ਨਾਲ ਜਿਹੜਾ ਹੈ ਉਹ ਮੰਗ ਘਟੇਗੀ ਤੇ ਮੰਗ ਜਦੋਂ ਘਟੇਗੀ ਤੇ ਲੇਬਰ ਨੂੰ ਪਿੱਛੋਂ ਕੰਮ ਨਹੀਂ ਮਿਲੇਗਾ, ਤੇ ਜਦੋਂ ਲੇਬਰ ਨੂੰ ਪਿੱਛੋਂ ਕੰਮ ਨਹੀਂ ਮਿਲੇਗਾ ਤੇ ਉਹਨਾਂ ਨੂੰ ਤਨਖਾਹ ਨਹੀਂ ਮਿਲੇਗੀ, ਫਿਰ ਜੌਬਸ ਜਾਣਗੀਆਂ। ਸੋ ਅਜਿਹੀਆਂ ਮੁਸ਼ਕਿਲਾਂ ਜਿਹੜੀਆਂ ਨੇ ਉਹ ਦੇਖਣ ਨੂੰ ਮਿਲ ਸਕਦੀਆਂ ਨੇ। ਇਲੈਕਟ੍ਰੋਨਿਕਸ, ਭਾਰਤ ਤੋਂ ਅਮਰੀਕਾ ਜਿਹੜਾ 14 ਅਰਬ ਡਾਲਰ ਦਾ ਤਕਰੀਬਨ ਇਲੈਕਟ੍ਰੋਨਿਕਸ ਪ੍ਰੋਡਕਟ ਖਰੀਦਦਾ ਹੈ, ਜਿਵੇਂ ਲੈਪਟਾਪ ਹੋ ਗਏ, ਸਰਵਰ ਹੋ ਗਏ, ਅਜਿਹੀਆਂ ਚੀਜ਼ਾਂ ਜਿਹੜੀਆਂ ਨੇ ਹੁੰਦੀਆਂ ਨੇ। ਹਾਲਾਂਕਿ ਹੁਣ ਪ੍ਰੋਡਕਟਸ ਡਿਊਟੀ ਫ੍ਰੀ ਹੈ ਕਿਉਂਕਿ ਅਮਰੀਕਾ ਦੀ ਸੈਕਸ਼ਨ 232 ਜਾਂਚ ਚੱਲ ਰਹੀ ਹੈ। ਫਿਰ ਦਵਾਈਆਂ ਦਾ ਇਹ ਬਿਜ਼ਨਸ ਸਾਡੇ ਤੋਂ ਕਰਦੇ ਨੇ। 7.5 ਅਰਬ ਡਾਲਰ ਦਾ, ਤਕਰੀਬਨ 65,000 ਕਰੋੜ ਦਾ ਇਹ ਦਵਾਈਆਂ ਦਾ ਬਿਜ਼ਨਸ ਚੱਲਦਾ ਹੈ। ਇਹਦੀ ਵੀ ਜਦੋਂ ਡਿਮਾਂਡ ਘਟੇਗੀ ਤੇ ਆਟੋਮੈਟਿਕ ਜਿਹੜੀ ਆ ਉਹ ਜੌਬਸ ਤੇ ਫਰਕ ਪਵੇਗਾ। ਟੈਕਸਟਾਈਲ ਅਤੇ ਕੱਪੜੇ ਦਾ ਇਹ ਬਿਜ਼ਨਸ ਕਰਦੇ ਨੇ ਅਤੇ ਇਹ ਤਕਰੀਬਨ 2.5 ਅਰਬ ਡਾਲਰ, ਕਰੀਬ 22,000 ਕਰੋੜ ਤੋਂ ਜ਼ਿਆਦਾ ਦਾ ਇਹ ਬਿਜ਼ਨਸ ਹੈ, ਜਿਸ ਤੇ 25% ਟੈਰਿਫ ਦੀਆਂ ਕੀਮਤਾਂ ਵਧਾ ਦਿੱਤੀਆਂ ਗਈਆਂ ਨੇ, ਜਿਸ ਦੇ ਨਾਲ ਭਾਰਤ ਦੇ ਵਿੱਚ ਟੈਕਸਟਾਈਲ ਦੀ ਮੰਗ ਜਿਹੜੀ ਹੈ ਉਹ ਘਟ ਸਕਦੀ ਹੈ ਅਤੇ ਸੈਕਟਰ ਜਿਹੜਾ ਉਹ ਕਮਜ਼ੋਰ ਹੋ ਸਕਦਾ ਹੈ। ਸੋ ਇਸ ਦੇ ਨਾਲ ਬਹੁਤ ਅਸਰ ਜਿਹੜਾ ਹੈ ਉਹ ਦੇਖਣ ਨੂੰ ਮਿਲ ਸਕਦਾ ਹੈ, ਕਿਉਂਕਿ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਜਦੋਂ ਡਾਲਰ ਦੇ ਵਿੱਚ ਜਦੋਂ ਉਹ ਟੈਰਿਫ ਲਗਾਉਣਗੇ ਤੇ ਕਿਤੇ ਨਾ ਕਿਤੇ ਰੁਪਿਆ ਵੀ ਘੱਟ ਹੋ ਸਕਦਾ ਹੈ, ਤੇ ਜਦੋਂ ਰੁਪਿਆ ਘੱਟ ਡਿੱਗੇਗਾ ਤੇ ਹੋ ਸਕਦਾ ਹੈ ਪੈਟਰੋਲ ਡੀਜ਼ਲ ਦੀਆਂ ਕੀਮਤਾਂ ਵੀ ਜਿਹੜੀਆਂ ਨੇ ਉਹ ਵੱਧ ਜਾਣ। ਸੋ ਉਹਦੇ ਨਾਲ ਹੋ ਸਕਦਾ ਹੈ ਕਿ ਮਹਿੰਗਾਈ ਜਿਹੜੀ ਆ ਉਹ ਵੱਧ ਜਾਵੇ। ਸੋ ਹਾਲਾਂਕਿ ਕੋਈ ਜ਼ਿਆਦਾ ਜੀਡੀਪੀ ਤੇ ਕੋਈ ਅਸਰ ਦੇਖਣ ਨੂੰ ਨਹੀਂ ਮਿਲ ਸਕਦਾ ਹੈ, ਪਰ ਫਿਰ ਵੀ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਜਦੋਂ ਟੈਰਿਫ ਦੇ ਨਾਲ ਫਰਕ ਤਾਂ ਖਾਸਾ ਪਵੇਗਾ। ਪਰ ਲੋਕ ਹਮੇਸ਼ਾ ਡੋਨਲਡ ਟਰੰਪ ਦੇ ਇਹਨਾਂ ਕਰਤੂਤਾਂ ਦੇ ਕਰਕੇ ਉਹ ਆਖਦੇ ਨੇ ਕਿ ਡੋਨਲਡ ਟਰੰਪ ਜਿਹੜੇ ਨੇ ਉਹ ਹਮੇਸ਼ਾ ਡਬਲ ਫੇਸ ਚੀਜ਼ਾਂ ਕਰਦੇ ਨੇ ਹਮੇਸ਼ਾ। ਉਸ ਤੋਂ ਪਹਿਲਾਂ ਉਹਨਾਂ ਨੇ ਕੈਨੇਡਾ ਤੇ ਟੈਰਿਫ ਲਗਾਇਆ, ਕੈਨੇਡਾ ਨੇ ਵੀ ਉਹਨਾਂ ਨੂੰ ਪਲਟਵਾਰ ਜਵਾਬ ਦਿੱਤਾ ਸੀ। ਹਾਲਾਂਕਿ ਉਹ ਰੂਸ ਦੇ ਨਾਲ ਜੋ ਭਾਰਤ ਦੇ ਸੰਬੰਧ ਨੇ ਉਸ ਦੇ ਕਰਕੇ ਉਹ ਕਿਤੇ ਨਾ ਕਿਤੇ ਨਿਰਾਸ਼ ਰਹਿੰਦੇ ਨੇ। ਹਾਲਾਂਕਿ ਰੂਸ ਬਹੁਤ ਵਾਰ ਭਾਰਤ ਦਾ ਸਾਥ ਦਿੰਦਾ ਹੈ, ਪਰ ਟਰੰਪ ਜਿਹੜੇ ਨੇ ਉਹ ਪਾਕਿਸਤਾਨ ਦੇ ਫੈਨ ਨੇ। ਉਹਨਾਂ ਨੇ ਕਿਹਾ ਕਿ ਮੈਂ ਭਾਰਤ ਦੇ ਵਿੱਚ ਕੰਮ ਨਹੀਂ ਕਰਾਂਗਾ, ਮੈਂ ਪਾਕਿਸਤਾਨ ਦੇ ਵਿੱਚ ਕਰਾਂਗਾ, ਕਿਉਂਕਿ ਭਾਰਤ ਦੀ ਇਕਨੋਮੀ ਜਿਹੜੀ ਆ ਉਹ ਸਟਰੋਂਗ ਨਹੀਂ ਹੈ। ਸੋ ਤੁਸੀਂ ਡੋਨਲਡ ਟਰੰਪ ਦੇ ਅਜਿਹੇ ਬਿਆਨ ਤੋਂ ਕੀ ਕਹੋਗੇ, ਜ਼ਰੂਰ ਦੱਸਣਾ।